ਬਟਾਲਾ ਦੇ ਗਾਂਧੀ ਕੈਂਪ ਵਿਖੇ ਸਥਿਤ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀਆਂ ਦੋ ਵਿਦਿਆਰਥਣਾਂ ਨੇ 8ਵੀਂ ਕਲਾਸ ਦੇ ਆਏ ਨਤੀਜਿਆਂ ਵਿੱਚ ਮੱਲਾਂ ਮਾਰੀਆਂ ਹਨ। ਇਸ ਸਕੂਲ ਦੀ ਵਿਦਿਆਰਥਣ ਰੌਸ਼ਨੀ ਨੇ ਪੂਰੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ 7ਵਾਂ ਰੈਂਕ ਹਾਸਲ ਕੀਤਾ ਹੈ। ਇਸੇ ਤਰ੍ਹਾਂ ਹੀ ਸਕੂਲ ਦੀ ਵਿਦਿਆਰਥਣ ਮੰਨਤ ਨੇ ਵੀ 13ਵਾਂ ਰੈਂਕ ਹਾਸਲ ਕਰਦਿਆਂ ਮੈਰਿਟ ਸੂਚੀ ਵਿੱਚ ਆਪਣੀ ਥਾਂ ਬਣਾਈ ਹੈ। ਇੱਥੇ ਦੱਸ ਦਈਏ ਕਿ ਰੌਸ਼ਨੀ ਦੇ ਪਿਤਾ ਲੋਕਾਂ ਦੇ ਘਰਾਂ ਵਿੱਚ ਟਾਈਲਾਂ ਲਗਾਉਣ ਦਾ ਕੰਮ ਕਰਦੇ ਨੇ, ਜਦਕਿ ਮੰਨਤ ਦੇ ਪਿਤਾ ਈ-ਰਿਕਸ਼ਾ ਚਲਾਉਂਦੇ ਹਨ। ਇਸ ਦੌਰਾਨ ਸਰਕਾਰੀ ਕੰਨਿਆ senior secondary school Gandhi camp ਦੀ ਪ੍ਰਿੰਸੀਪਲ ਤੇਜਿੰਦਰ ਕੌਰ ਨੇ ਦੋਹਾਂ ਵਿਦਿਆਰਥਣਾਂ ਨੂੰ ਉਹਨਾਂ ਦੀ ਪ੍ਰਾਪਤੀ ਲਈ ਹਾਰਦਿਕ ਵਧਾਈਆਂ ਦਿੰਦਿਆਂ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ।
ਮੇਰੇ ਲਈ, ਮੇਰੇ ਸਮੂਹ ਸਟਾਫ ਲਈ ਅਤੇ ਪਿਆਰੇ ਵਿਦਿਆਰਥੀਆਂ ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੇ ਹੀ ਮਾਣ ਵਾਲੀ ਗੱਲ ਆ। ਸਾਡੇ ਸਕੂਲ ਲਈ ਵੀ ਬੜੇ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ, ਜਿਸ ਨੇ 594 ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ ਸੱਤਵਾਂ ਰੈਂਕ ਹਾਸਲ ਕੀਤਾ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ 'ਤੇ ਆਈ ਹੈ। ਇਸੇ ਤਰ੍ਹਾਂ ਅੱਠਵੀਂ ਜਮਾਤ।
ਕਲਾਸ ਚੋਂ ਆਏ? ਤੇ ਦੂਸਰੇ ਬੱਚੇ ਦੇ?
ਹਾਂ, ਦੂਸਰੀ ਬੱਚੀ ਸਾਡੀ ਮੰਨਤ,
ਥੋੜ੍ਹਾ ਵੀ ਨਾਲ ਕਰਿਓ।
ਜਿਸ ਨੇ 588 ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ 13ਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ। ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਸਮੂਹ ਸਟਾਫ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਹਾਂ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ 4 ਸਾਲਾਂ ਤੋਂ ਸਾਡੇ ਸਕੂਲ ਦਾ ਰਿਕਾਰਡ ਆ ਕਿ ਹਰ ਸਾਲ ਬੋਰਡ ਦੀ ਕਿਸੇ ਨਾ ਕਿਸੇ ਕਲਾਸ ਦੀ ਮੈਰਿਟ ਆਉਂਦੀ ਆ। ਇਸ ਸਾਲ ਵੀ ਸਾਡੇ ਸਕੂਲ ਦੀ ਇਹ ਮੈਰਿਟ ਆਈ ਆ। ਇੱਥੇ ਮੈਂ ਪਰਮਾਤਮਾ ਦਾ ਵੀ ਲੱਖ ਸ਼ੁਕਰ ਕਰਾਂਗੀ ਅਤੇ ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ, ਆਪਣੇ ਪੂਰੇ ਸਮੂਹ ਸਟਾਫ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਧੰਨਵਾਦ।
ਮੇਰਾ ਨਾਮ ਮੰਨਤ ਹੈ। ਮੈਂ PM ਸ਼੍ਰੀ ਸਰਕਾਰੀ ਕੰਨਿਆ senior secondary smart school camp Batala ਦੀ ਵਿਦਿਆਰਥਣ ਹਾਂ ਅਤੇ ਮੈਂ ਅੱਠਵੀਂ ਜਮਾਤ ਵਿੱਚ ਮੈਰਿਟ ਹਾਸਲ ਕੀਤੀ ਹੈ। ਮੇਰੇ ਅੱਠਵੀਂ ਜਮਾਤ ਵਿੱਚੋਂ 600 ਵਿੱਚੋਂ 588 ਅੰਕ ਆਏ ਹਨ ਅਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜਿੰਦਰ ਕੌਰ ਐਂਡ ਮੇਰੇ class incharge Shrimati Renu Bala ma'am and ਆਪਣੇ ਸਮੂਹ ਸਟਾਫ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ।
ਬੇਟਾ, ਜਦੋਂ ਪਤਾ ਲੱਗਾ ਰਿਜ਼ਲਟ ਦਾ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ, ਕਿੱਦਾਂ?
ਬਹੁਤ ਵਧੀਆ। ਮੈਂ ਤਾਂ ਆਪਣੇ ਚਾਚੂ ਦੀ ਦੁਕਾਨ 'ਤੇ ਆਈ ਸੀ, ਉੱਥੋਂ ਮੈਂ ਰਿਜ਼ਲਟ ਵੇਖਿਆ ਅਤੇ ਮੇਰੇ ਚਾਚੂ ਹੈਂਡੀਕੈਪ ਸੀ ਅਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗਲੇ ਲੈ ਕੇ ਮਿਲਣ ਲੱਗ ਪਏ ਕਿ ਕਹਿੰਦੇ, ਤੁਸੀਂ ਮੇਰਾ ਨਾਂ ਰੋਸ਼ਨ ਕਰ ਦਿੱਤਾ।
ਪਾਪਾ ਕੀ ਕੰਮ ਕਰਦੇ?
ਮੇਰੇ ਪਾਪਾ ਈ ਰਿਕਸ਼ਾ ਚਲਾਉਂਦੇ ਆ।
ਪਵਨ ਕੁਮਾਰ।
ਹੁਣ ਮੈਂ ਜੀ, ਕੰਮ ਕੀ ਕਰਦੇ ਤੁਸੀਂ?
ਈ ਰਿਕਸ਼ਾ ਚਲਾਉਂਦੇ।
ਅੱਜ ਬੇਟੀ ਨੇ ਪੋਜੀਸ਼ਨ ਹਾਸਲ ਕੀਤੀ, ਕਿੰਨੀ ਕੁ ਖੁਸ਼ੀ ਹੈ ਪਰਿਵਾਰ 'ਚ?
ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈਗੀ ਹੈ। ਸਾਰੇ ਪ੍ਰਿੰਸੀਪਲ ਮੈਮ, ਸਟਾਫ, ਸਮੂਹ ਸਟਾਫ ਇਹਨਾਂ ਬਹੁਤ ਧੰਨਵਾਦ ਕੀਤਾ ਜਿਹੜੀ ਮੇਰੀ ਬੇਟੀ ਇੱਥੋਂ ਤੱਕ ਪੁੱਜੀ ਹੈ। ਬਾਕੀ ਚਲੋ, ਇਹਨਾਂ ਦੀ ਸਦਕਾ ਅਸੀਂ ਵੀ ਕੁਝ ਬਣ ਜਾਵਾਂਗੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਬਾਪ ਵਾਸਤੇ ਇੱਕ?
ਬਹੁਤ ਜ਼ਿਆਦਾ। ਜੇ ਮੈਂ ਨਹੀਂ ਪੜ੍ਹ ਸਕਿਆ ਨਾ, 10 ਪਾਸ ਮੈਂ ਵੀ ਕੀਤੀ, ਪਰ ਮੈਂ ਉਹ ਮੁਕਾਮ 'ਤੇ ਨਹੀਂ ਪੁੱਜਿਆ ਹੈਗਾ। ਮੇਰੀ ਬੇਟੀ ਨੇ ਮੇਰਾ ਨਾਂ ਰੋਸ਼ਨ ਕੀਤਾ।
ਜਦੋਂ ਪਤਾ ਲੱਗਾ ਫਿਰ ਪਰਿਵਾਰ 'ਚ ਕਿੰਨੀ ਕੁ ਖੁਸ਼ੀ ਸੀ ਉਦੋਂ?
ਮੈਂ ਕੱਲ੍ਹ ਜਦ ਦੀ 5 ਵਜੇ ਤੋਂ ਬਾਅਦ ਈ ਰਿਕਸ਼ਾ ਨਹੀਂ ਚਲਾਇਆ।
ਮੈਂ ਰੋਸ਼ਨੀ, PM ਸ੍ਰੀ ਸਰਕਾਰੀ ਕੰਨਿਆ Senior Secondary Smart School Camp Batala, ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ ਅੱਠਵੀਂ ਜਮਾਤ ਦੀ ਜ਼ਿਲ੍ਹੇ ਦੀ ਟੋਪਰ ਬਣੀ ਹਾਂ, ਜੋ ਕਿ ਮੈਂ ਮੈਰਿਟ ਹਾਸਿਲ ਕੀਤੀ ਹੈ। ਇਸ ਲਈ ਮੈਂ ਆਪਣੇ ਸਕੂਲ ਸਟਾਫ, ਸਬਜੈਕਟ ਟੀਚਰਸ ਸ਼ੁਕਰੀਆ ਅਦਾ ਕਰਦੀ ਹਾਂ ਅਤੇ ਮੇਰੀ ਕਲਾਸ ਟੀਚਰ ਮਿਸਿਸ ਹਰਮੀਤ ਕੌਰ ਜੀ ਨੇ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬਿਹਾਰ ਤੋਂ ਰਹਿਣੇ ਵਾਲੇ।
ਅੱਜ ਬੇਟੀ ਨੇ ਪੰਜਾਬੀ ਸਕੂਲ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ, ਕਿੱਦਾਂ ਲੱਗਦਾ ਪਿਆ ਤੁਹਾਨੂੰ?
ਮੈਨੂੰ ਬੜਾ ਖੁਸ਼ੀ ਹੈ ਕਿ ਫਸਟ ਆਈ ਦੀ ਹੈ। ਸਕੂਲ ਦੇ ਸਭ ਟੀਚਰ ਨੂੰ ਇਹਦੇ ਪੱਖ ਜਾਂਦੀ ਹੈ।
ਕਿੰਨੀ ਕੁ ਖੁਸ਼ੀ ਹੁੰਦੀ ਇੱਕ ਪਿਓ ਵਾਸਤੇ ਬੇਟੀ ਜਦੋਂ ਇਸ ਤਰ੍ਹਾਂ ਨੰਬਰ ਲੈ ਕੇ ਆਉਂਦੀ ਹੈ?
ਬੜਾ ਖੁਸ਼ੀ ਹੁੰਦੀ ਮੈਨੂੰ।